ਇੱਕ ਬਜ਼ੁਰਗ ਮਾਤਾ ਜਿਹੜੀ ਆਪਣੇ ਭਰਾਵਾਂ ਕੋਲ ਆਈ ਹੋਈ ਸੀ, ਢੱਠੇ ਹੋਏ ਘਰ ਨੂੰ ਇਹ ਲਿਪਣ ਲੱਗੀ ਹੋਈ ਸੀ। ਕਹਿੰਦੀ ਮੈਂ ਆਪਣੇ ਭਰਾਵਾਂ ਨੂੰ ਬੈਠਣ ਜੋਗੇ ਤਾਂ ਕਰ ਜਾਵਾਂ, ਮੈਂ ਬਹੁਤ ਦੁਖੀ ਹਾਂ ਪੁੱਤ। ਬਜ਼ੁਰਗ ਹੋ ਗਈ ਆ ਮਾਂ ਮੇਰੀ, ਪਰ ਆ ਦੇਖੋ, ਆ ਲਿਪਣ ਲੱਗੀ ਹੋਈ ਆ, ਕਹਿੰਦੀ ਮੈਂ ਆਪਣੇ ਭਰਾ ਨੂੰ ਬੈਠਣ ਜੋਗਾ ਕਰ ਦਿਆਂ ਹੈ।
ਹਾਂਜੀ, ਮੈਂ ਕਿਹਾ ਮੈਂ ਬੈਠਣ ਜੋਗਾ ਕਰ ਦੇ, ਸਵੇਰ ਦੀ ਮਿੱਟੀ ਪਾਣ ਡਈ ਆ, ਲਿਪਣ ਡਈ ਆ। ਹਾਂ, ਬੜੀ ਦੁਖੀ ਹਾਂ ਮੈਂ, ਪਿਛਲੇ ਪਾਸੇ ਵੀ ਦੁਖੀ ਤੇ ਅੱਗੇ ਵੀ ਦੁਖੀ। ਕੋਈ ਸੁੱਖ ਦਾ ਸਾਹ ਨਹੀਂ ਮੈਨੂੰ ਆਇਆ।
ਮਤਲਬ ਕਿ ਉਹ ਗੁਜ਼ਾਰਾ ਕਰਨ ਵਾਲੇ ਲੋਕ ਹੈ ਜਿਨ੍ਹਾਂ ਦਾ ਗੁਜ਼ਾਰਾ ਵੀ ਬਹੁਤ ਮੁਸ਼ਕਲ ਨਾਲ ਹੁੰਦਾ। ਟਾਕੀਆਂ ਲਾਏ ਹੋਏ ਆ ਕੱਪੜੇ, ਪਰ ਇਹ ਵਿਚਾਰੇ ਲੋਕ ਨਹੀਂ ਆ, ਇਹ ਮਿਹਨਤੀ ਲੋਕ ਨੇ। ਆਹ ਭਰਾ ਜੀ ਤੁਹਾਡੇ?
ਹਾਂਜੀ, ਭਰਾ ਆ ਜੀ ਮੇਰਾ।
ਸਕਾ ਭਰਾ ਜੀ?
ਸਕਾ ਭਰਾ ਆ, ਵੱਡਾ ਮੇਰੇ ਤੋਂ।
ਤੁਹਾਡੇ ਤੋਂ ਵੱਡੇ ਆ। ਹਾਂਜੀ। ਪੈਰਾਂ ਨੂੰ ਕੀ ਹੋ ਗਿਆ ਪੈਰ?
ਪਾਣੀ ਥਾਣੀ ਲੰਘੇ ਆ ਜੀ। ਪਾਣੀ ਥਾਣੀ ਲੰਘ ਕੇ ਡੰਗਰ ਸੰਭਾਲੀ ਦੇ ਆ।
ਬੰਨ੍ਹ ਤੇ ਰਹਿੰਦਾ ਸੀ ਨਾ ਜੀ ਡੰਗਰਾਂ ਕੋਲ ਹੀ, ਤੇ ਪਾਣੀ ਦੇ ਵਿੱਚ ਆਉਂਦਾ ਜਾਂਦਾ ਨਹੀਂ, ਜ਼ਿਆਦੇ ਪੈਰ ਖਰਾਬ ਹੋ ਗਏ।
ਭੈਣ ਤਾਂ ਵੈਸੇ ਹੀ ਭਾਜੀ, ਚਾਹੇ ਉਹ ਬੱਚੀ ਹੋਵੇ ਜੀ, ਚਾਹੇ ਉਹ ਬਜ਼ੁਰਗ ਹੋ ਜਾਵੇ, ਭਰਾ ਦਾ ਤਾਂ ਉਹਨੇ ਜਿਸ ਤਰ੍ਹਾਂ ਬਚਪਨ ਦੇ ਵਿੱਚ ਕਰਿਆ ਹੁੰਦਾ ਜੀ, ਉਵੇਂ ਹੀ ਕਰਨਾ ਜੀ। ਹਾਂਜੀ, ਕਿਉਂਕਿ ਭੈਣ ਤਾਂ ਬਸ ਖੈਰ ਹੀ ਮੰਗੀ ਜਾਂਦੀ ਭਰਾ ਦੀ।
ਭੈਣਾਂ ਖੈਰ ਹੀ ਮੰਗਦੀਆਂ ਵਿਚਾਰੀਆਂ ਨੇ, ਹੋਰ ਕੀ ਕਰਨਾ ਹੈ ਨਾ। ਅਸੀਂ ਵੀ ਗਰੀਬ, ਦੇਣ ਜੋਗੇ ਨਹੀਂ ਭੈਣਾਂ ਨੂੰ ਕੁਝ ਵੀ। ਹਾਂਜੀ, ਅਸੀਂ ਤੇ ਪਿਆਰ ਹੀ ਦੇ ਸਕਦੇ ਭੈਣਾਂ ਨੂੰ।
ਉਸ ਦਿਨ ਕਿੰਨਾ ਕੰਮ ਕੀਤਾ ਵੇ? ਦਿਖਾ ਦਿਓ ਬਾਈ, ਮਿੱਟੀ ਨਾਲ ਮਿੱਟੀ ਹੋਇਆ ਪਿਆ। ਕਿਹੜੀ ਉਮਰ ਹੈ ਯਾਰ ਉਹਦੀ, ਹੱਸ ਖੇਡਣ ਦੀ ਉਮਰ, 10ਵੀਂ ਚ ਪੜ੍ਹਦਾ ਏ, ਪਰ ਹਾਲਾਤ ਅਜਿਹੇ।
ਪੰਜ ਛੇ ਰੇਹੜੀਆਂ ਮਿੱਟੀ ਦੀਆਂ ਵੀ ਸੁੱਟੀਆਂ ਸੀ ਤੇ ਇੱਕ ਰੇਹੜਾ ਵੀ ਸੁੱਟਿਆ ਮਿੱਟੀ ਦਾ, ਤੇ ਨਾਲ ਭੂਆ ਜੀ ਲੱਗੇ ਸੀ ਨਾਲ, ਤੇ ਉਸ ਦਿਨ ਸਾਰੀ ਦਿਹਾੜੀ ਕਰਦੇ ਰਹੇ।
ਤੁਸੀਂ ਮਾਤਾ ਜੀ ਕੀ ਲੱਗਦੇ ਹੋ ਇਹਨਾਂ ਦੇ?
ਮੈਂ ਇਹਨਾਂ ਦੀ ਮਾਸੀ ਲੱਗਦੀ ਹਾਂ।
ਮਾਸੀ।
ਜਿੱਦਣ ਪਹਿਲੇ ਦਿਨ ਆਏ, ਉਦੋਂ ਤੇ ਬਹੁਤ ਜ਼ਿਆਦਾ ਖਰਾਬ ਸੀ।
ਰੋਣਾ ਨਹੀਂ ਮਾਂ ਮੇਰੀਏ, ਕੋਈ ਨਹੀਂ, ਹੁਣ ਬਣਨ ਲੱਗਿਆ ਇਹਨਾਂ ਦਾ ਘਰ ਜੀ, ਹੈਂ।
ਉਦੋਂ ਤੇ ਕਿਤੇ ਦੇਖਿਆ ਨਹੀਂ ਜਾਂਦਾ, ਕਿਤੇ ਦਾਣੇ ਇੱਥੇ ਇੰਨੇ ਪਏ ਸੀ ਤੇ ਕਿਤੇ ਕੁਛ ਨਹੀਂ ਰਿਹਾ, ਫਰਿੱਜ ਤੱਕ ਸਭ ਕੁਛ, ਕੁਛ ਵੀ ਨਹੀਂ ਰਿਹਾ ਘਰ ਵਿੱਚ ਜੀ। ਮੈਂ ਤੇ ਕਹਿਣ ਡਈ ਮੈਂ ਫਰਿੱਜ ਲੈ ਕੇ ਦੇ ਦਿੰਦੀ ਆਂ, ਆਂਹਦੀ ਮਾਸੀ ਮੈਂ ਰੱਖਾਂ ਕਿੱਥੇ ਅਜੇ, ਹੈ ਨਹੀਂ ਫਰਿੱਜ ਫਰੁੱਜ, ਕੋਈ ਚੀਜ਼ ਨਹੀਂ ਹੈਗੀ।
ਕੋਈ ਨਹੀਂ, ਫਰਿੱਜ ਦੀ ਸੇਵਾ ਫਿਰ ਮੈਨੂੰ ਲੈਣ ਦਿਓ। ਜੇ ਇਹ ਲੋਕ ਇਹਨਾਂ ਹਾਲਾਤਾਂ ਨਾਲ ਜੂਝ ਰਹੇ ਆ, ਤਾਂ ਦੂਏ ਲੋਕਾਂ ਨੂੰ ਤਾਂ ਮੇਲਾ ਲੁੱਟਣ ਦੀ ਚਾਹੀਦੀ ਆ ਵੀ ਯਾਰ ਆਪਾਂ ਜਾ ਕੇ ਸਾਨੂੰ ਚਾਰ ਪੈਸੇ ਵਾਹਿਗੁਰੂ ਨੇ ਦਿੱਤੇ ਹੋਏ ਆ, ਆਪਾਂ ਖਰਚ ਦਈਏ ਬਸ। ਔਰ ਗੁਰਜਿੰਦਰ ਭਾਜੀ ਕੈਨੇਡਾ ਤੋਂ, ਉਹਨਾਂ ਨੇ ਉੱਥੋਂ ਹੁਕਮ ਲਾਇਆ ਵੀ ਭਾਈ ਇਹਨਾਂ ਦੇ ਪਰਿਵਾਰਾਂ ਦੇ ਦੋਵਾਂ ਦੇ ਮਕਾਨ ਆਪਾਂ ਰਹਿਣ ਨਹੀਂ ਦੇਣੇ, ਆਪਾਂ ਬਣਾ ਕੇ ਛੱਡਣੇ ਆ। ਸੋ ਅੱਜ ਮਿਣਤੀ ਵਗੈਰਾ ਕਰਨ ਦੇ ਲਈ ਆਏ ਸੀਗੇ।
ਦੱਸਿਆ ਕਿ ਦੋ ਮਕਾਨਾਂ ਦੀ ਸੇਵਾ ਕੰਪਲੀਟ ਸਰਦਾਰ ਗੁਰਜਿੰਦਰ ਸਿੰਘ ਹੋਣਾਂ ਵੱਲੋਂ ਲਈ ਗਈ ਆ। ਬਾਕੀ ਤਿੰਨਾਂ ਪਿੰਡਾਂ ਦੇ ਵਿੱਚ ਜਿਨ੍ਹਾਂ ਦਾ ਨੁਕਸਾਨ ਹੋਇਆ ਘਰਾਂ ਦਾ, ਅਸੀਂ ਉਹਨਾਂ ਨੂੰ ਲਗਭਗ 10 ਕੁ ਲੱਖ ਦੀ ਸੇਵਾ ਚੈੱਕ ਦੇ ਕੇ ਜਾ ਰਹੇ ਹਾਂ।
ਆਪਾਂ ਜਦੋਂ ਬਾਈ ਤੁਸੀਂ ਵੀ ਤਕਰੀਬਨ ਜਿੰਨੀ ਵਾਰ ਆਪਾਂ ਆਏ ਆ, ਨਾਲੇ ਹੁੰਦੇ ਆ, ਆਪਾਂ ਅਕਸਰ ਦੇਖਦੇ ਆ, ਇੱਕ ਤਾਂ ਸਾਨੂੰ ਲੋਕ ਉਹ ਵੀ ਮਿਲਦੇ ਆ ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਵੀ ਨਹੀਂ ਹੋਇਆ, ਉਹ ਰੋਡਾਂ ਦੇ ਉੱਤੇ ਆ ਕੇ ਬੈਠੇ ਆ, ਉਹ ਕਹਿੰਦੇ ਮੈਨੂੰ ਦੇ ਦੇ, ਮੈਨੂੰ ਦੇ ਦੇ। ਇੱਕ ਇਹ ਪਰਿਵਾਰ ਸੀਗਾ ਕਿੰਨੇ ਸਬਰ ਵਾਲਾ, ਵਾਹਿਗੁਰੂ ਦੇ ਭਾਣੇ ਦੇ ਵਿੱਚ ਰਹਿਣੇ ਵਾਲਾ, ਜਿਨ੍ਹਾਂ ਦਾ ਇੰਨਾ ਨੁਕਸਾਨ ਵੀ ਹੋ ਗਿਆ, ਉਹਦੇ ਬਾਵਜੂਦ ਵੀ ਇਹਨਾਂ ਨੇ ਕਿਸੇ ਦੇ ਅੱਗੇ ਹੱਥ ਨਹੀਂ ਅੱਡੇ ਕਿ ਸਾਨੂੰ ਮਦਦ ਦੀ ਲੋੜ ਹੈ ਜਾਂ ਸਾਡੀ ਮਦਦ ਕਰੋ। ਬਾਈ ਆਪਾਂ ਦੇਖਦੇ ਸਭ ਤੋਂ ਔਖਾ ਕੀ ਆ? ਮੰਗਣਾ। ਕਿਸੇ ਤੋਂ ਜਿਹੜਾ ਮੰਗਣਾ ਹੈ ਨਾ, ਸਭ ਤੋਂ ਔਖਾ ਆ। ਤੇ ਬਾਪੂ ਹੁਣੀ ਵੀ ਕਿਹਾ ਕਿ ਬਾਈ ਮਕਾਨ ਬਣਾਉਣਾ ਆ ਤਾਂ ਇਹਨੂੰ ਇਸ ਤਰੀਕੇ ਨਾਲ ਬਣਾ ਦਿਓ ਕਿ ਸਾਨੂੰ ਦੁਬਾਰਾ ਜਿਹੜਾ ਆ ਭਿਖਾਰੀ ਨਾ ਬਣਨਾ ਪਵੇ। ਤੇ ਸਾਡੀ ਕੋਸ਼ਿਸ਼ ਹੈ ਕਿ ਬਾਪੂ ਹੁਣਾਂ ਦਾ ਮਕਾਨ ਇੰਨੀ ਉੱਚੀ ਕੁਰਸੀ ਰੱਖ ਕੇ, ਉਹਦੀ ਨੀਂਹ ਇੰਨੀ ਉੱਚੀ ਰੱਖ ਕੇ ਬਣਾ ਦਈਏ ਕਿ ਕੱਲ੍ਹ ਨੂੰ ਇਹਨਾਂ ਨੂੰ ਦੁਬਾਰਾ ਫੇਰ ਜਿਹੜੀ ਪਾਣੀ ਦੀ ਮਾਰ ਆ ਨਾ ਆ ਸਕੇ।
ਬੀਤੇ ਦਿਨੀਂ ਇੱਕ ਇੰਟਰਵਿਊ ਵਿਖਾਈ ਸੀਗੀ ਪਿੰਡ ਦਰਿਆ ਮੂਸਾ ਦੀ। ਇੱਕ ਬਜ਼ੁਰਗ ਮਾਤਾ ਜਿਹੜੀ ਆਪਣੇ ਭਰਾਵਾਂ ਕੋਲ ਆਈ ਹੋਈ ਸੀ ਤੇ ਬਹੁਤ ਬੁਰਾ ਹਾਲ ਸੀ ਇੱਥੇ, ਕੱਪੜੇ ਪਏ ਕਿਤੇ, ਕੁਛ ਖਿਲਰਿਆ ਪਿਆ ਸੀਗਾ, ਘਰ ਢਹਿਆ ਹੋਇਆ ਸੀ। ਇਹ ਘਰ ਦਿਖਾਇਆ ਸੀ ਤੇ ਉਹ ਢੱਠੇ ਹੋਏ ਘਰ ਨੂੰ ਇਹ ਲਿਪਣ ਲੱਗੀ ਹੋਈ ਸੀ। ਕਹਿੰਦੀ ਮੈਂ ਆਪਣੇ ਭਰਾਵਾਂ ਨੂੰ ਬੈਠਣ ਜੋਗੇ ਤਾਂ ਕਰ ਜਾਵਾਂ, ਮੈਂ ਬਹੁਤ ਦੁਖੀ ਹਾਂ ਪੁੱਤ। ਉਹ ਮਾਤਾ ਇੰਨੀ ਦੁਖੀ ਵਿਚਾਰੀ, ਉਹਦੀ ਇੱਕ ਤਾਂ ਆਪਣੀ ਧੀ ਹੈਂਡੀਕੈਪਡ, ਉਹਨੂੰ ਛੱਡ ਕੇ ਉੱਥੇ ਆਈ ਹੋਈ, ਤੇ ਇੱਕ ਜਵਾਨ ਪੁੱਤ ਦੀ ਮੌਤ ਹੋ ਗਈ ਤੇ ਉਹਦੀਆਂ ਪੁੱਤ ਦੀਆਂ ਤਿੰਨ ਧੀਆਂ, ਯਾਨੀ ਕਿ ਮਾਤਾ ਦੀਆਂ ਪੋਤੀਆਂ, ਉਹ ਵੀ ਆਪ ਹੀ ਸਾਂਭਦੀ। ਤੇ ਦੁੱਖਾਂ ਦੀ ਮਾਰੀ ਹੋਈ ਇੱਥੇ ਆਪਣੇ ਭਰਾਵਾਂ ਦੇ ਦੁੱਖਾਂ ਨੂੰ ਨਾ ਦੇਖਦੀ ਹੋਈ ਉਹ ਸਾਰਾ ਉੱਥੇ ਤੇ ਛੱਡ ਕੇ ਇੱਥੇ ਪਹੁੰਚੀ ਹੋਈ ਸੀ। ਤੇ ਇਹ ਪਰਿਵਾਰ ਇੰਨੇ ਸਬਰ ਵਾਲਾ ਦੇਖਿਆ। ਮੈਂ ਇੰਟਰਵਿਊ ਕਰ ਰਿਹਾ ਸੀਗਾ ਜੀ ਪਿੱਛੇ ਇਸੇ ਪਿੰਡ ਦੇ ਵਿੱਚ ਕੁਝ ਲੋਕਾਂ ਦੀ, ਤੇ ਅੰਕਲ ਜੀ ਸਿਰਫ ਖੜ੍ਹ ਕੇ ਮੈਨੂੰ ਦੇਖ ਰਹੇ ਸੀ। ਇਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ ਵੀ ਮੇਰਾ ਵੀ ਘਰ ਢਹਿ ਗਿਆ, ਆ ਕੇ ਤੁਸੀਂ ਦੇਖੋ ਜੀ। ਕੁਝ ਲੋਕਾਂ ਨੇ ਦੱਸਿਆ ਵੀ ਇਹਨਾਂ ਦਾ ਵੀ ਘਰ ਭਾਈ ਢਹਿ ਗਿਆ ਹੋਇਆ, ਤੁਸੀਂ ਉਹਨਾਂ ਦਾ ਵੀ ਜਾ ਕੇ ਆਪਾਂ ਦੇਖਣਾ। ਤੇ ਅੱਜ ਇੱਕ ਗੱਲ ਇਹਨਾਂ ਨੇ ਹੋਰ ਕਹਿ ਦਿੱਤੀ ਆ ਵੀ ਮਕਾਨ ਹੁਣ ਜੇ ਪਾਉਣ ਹੀ ਲੱਗੇ ਹੋ ਤਾਂ ਠੀਕ ਕਰਕੇ ਪਾਇਓ, ਅਸੀਂ ਭਿਖਾਰੀ ਨਹੀਂ ਬਣਨਾ ਚਾਹੁੰਦੇ ਮੁੜ ਮੁੜ ਕੇ। ਸੋ ਇਹ ਸਬਰ ਵਾਲਾ ਪਰਿਵਾਰ ਹੈ ਜੀ। ਤਾਂ ਇਹਨਾਂ ਦੀ ਪਹਿਲਾਂ ਵੀ ਤੁਸੀਂ ਮਦਦ ਕੀਤੀ, ਧੰਨਵਾਦ। ਪਰ ਅੱਜ ਗੁਰੂ ਕੀ ਰਸੋਈ ਤੋਂ ਟੀਮ ਆਈ ਹੈ, ਗੁਰੂ ਕੀ ਰਸੋਈ ਖੈੜ ਅੱਛਰਵਾਲ ਤੇ ਨਵਾਂ ਸ਼ਹਿਰ, ਜਿਨ੍ਹਾਂ ਦੇ ਨਾਲ ਮੈਂ ਵੀ ਨਿੱਜੀ ਤੌਰ ਤੇ ਵੀ ਜੁੜਿਆ ਹੋਇਆ, ਔਰ ਗੁਰਜਿੰਦਰ ਭਾਜੀ ਕੈਨੇਡਾ ਤੋਂ, ਉਹਨਾਂ ਨੇ ਉੱਥੋਂ ਹੁਕਮ ਲਾਇਆ ਵੀ ਭਾਈ ਇਹਨਾਂ ਦੇ ਪਰਿਵਾਰਾਂ ਦੇ ਦੋਵਾਂ ਦੇ ਮਕਾਨ ਆਪਾਂ ਰਹਿਣ ਨਹੀਂ ਦੇਣੇ, ਆਪਾਂ ਬਣਾ ਕੇ ਛੱਡਣੇ ਆ। ਸੋ ਅੱਜ ਮਿਣਤੀ ਵਗੈਰਾ ਕਰਨ ਦੇ ਲਈ ਆਏ ਸੀਗੇ ਅਮਰੀਕ ਭਾਜੀ, ਤੇ ਆ ਭਾਜੀ ਨੇ ਤਾਂ ਚੈੱਕ ਬੁੱਕ ਵੀ ਰੱਖੀ ਹੋਈ ਆ, ਕੁਝ ਚੈੱਕ ਵੀ ਭਰ ਕੇ ਹਟੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਹਾਂਜੀ, ਬਿਲਕੁਲ ਚੜ੍ਹਦੀ ਕਲਾ।
ਅੱਜ ਆਏ ਜੀ, ਦੋ ਜੁਆਇੰਟ ਸਰਵੇ ਕਰ ਰਹੇ ਹੋ ਜੀ ਕੀ?
ਹਾਂਜੀ, ਅੱਜ ਦੋਨਾਂ ਰਸੋਈਆਂ ਦੀ ਟੀਮ ਪਹੁੰਚੀ ਆ। ਜਿਸ ਇਲਾਕੇ ਨੂੰ ਪਿਛਲੇ 15-20 ਦਿਨ ਤੋਂ ਸਰਦਾਰ ਕੁਲਵੰਤ ਸਿੰਘ ਹੁਣੀ ਵੈਰੀਫਾਈਡ ਕਰਕੇ ਜਾ ਰਹੇ ਸਨ, ਉਹਨਾਂ ਵੱਲੋਂ ਤਿੰਨ ਚਾਰ ਪਿੰਡ ਜੋ ਵੈਰੀਫਾਈਡ ਕੀਤੇ ਸਨ, ਜਿਨ੍ਹਾਂ ਦੇ ਹਾਲਾਤ ਐਕਚੁਅਲੀ ਹੜ੍ਹਾਂ ਨਾਲ ਪ੍ਰਭਾਵਿਤ ਸੀ, ਬਾਰਡਰ ਤੇ ਬਿਲਕੁਲ ਪਿੰਡ ਹਨ, ਜਿਨ੍ਹਾਂ ਦਾ 10-10 ਫੁੱਟ ਪਾਣੀ ਚੜ੍ਹਿਆ ਹੋਇਆ ਸੀ ਹੜ੍ਹਾਂ ਦੇ ਦੌਰਾਨ। ਅੱਜ ਉਸ ਇਲਾਕੇ ਦੇ ਵਿੱਚ ਦੋਨਾਂ ਰਸੋਈਆਂ ਦੀ ਜੁਆਇੰਟ ਟੀਮ ਆਈ ਹੈ ਮਿਲ ਕੇ। ਜਿਵੇਂ ਕਿ ਥਲੀ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਦੋ ਮਕਾਨਾਂ ਦੀ ਸੇਵਾ ਕੰਪਲੀਟ ਸਰਦਾਰ ਗੁਰਜਿੰਦਰ ਸਿੰਘ ਹੁਣਾਂ ਵੱਲੋਂ ਲਈ ਗਈ ਆ। ਬਾਕੀ ਤਿੰਨਾਂ ਪਿੰਡਾਂ ਦੇ ਵਿੱਚ ਜਿਨ੍ਹਾਂ ਦਾ ਨੁਕਸਾਨ ਹੋਇਆ ਘਰਾਂ ਦਾ, ਅਸੀਂ ਉਹਨਾਂ ਨੂੰ ਲਗਭਗ 10 ਕੁ ਲੱਖ ਦੀ ਸੇਵਾ ਚੈੱਕ ਦੇ ਕੇ ਜਾ ਰਹੇ ਹਾਂ, ਤਾਂ ਜੋ ਆਉਣ ਵਾਲੇ ਸਮਿਆਂ 'ਚ ਉਹਨਾਂ ਦੀ ਉਹ ਮਕਾਨਾਂ ਦੀ ਰਿਪੇਅਰ 'ਚ ਕੰਮ ਆ ਸਕੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ, ਅੱਜ ਆਏ ਹੋ ਤੁਸੀਂ, ਮਿਸਤਰੀ ਵਗੈਰਾ ਲਗਾ ਰਹੇ ਹੋ ਅੱਜ?
ਹਾਂਜੀ ਭਾਜੀ, ਆਪਾਂ ਸਰਵੇ ਤਾਂ ਥੋੜ੍ਹੇ ਦਿਨ ਪਹਿਲਾਂ ਕਰ ਗਏ ਸੀ ਨਾ, ਕਿ ਵੈਸੇ ਤਾਂ 20-25 ਦਿਨ ਤੋਂ ਦੇਖਦੇ ਆ ਆਪਾਂ। ਜਦੋਂ ਬਾਈ ਤੁਸੀਂ ਵੀ ਤਕਰੀਬਨ ਜਿੰਨੀ ਵਾਰ ਆਪਾਂ ਆਏ ਆ ਨਾਲੇ ਹੁੰਦੇ ਆ, ਆਪਾਂ ਅਕਸਰ ਦੇਖਦੇ ਆ, ਇੱਕ ਤਾਂ ਸਾਨੂੰ ਲੋਕ ਉਹ ਵੀ ਮਿਲਦੇ ਆ ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਵੀ ਨਹੀਂ ਹੋਇਆ, ਉਹ ਰੋਡਾਂ ਦੇ ਉੱਤੇ ਆ ਕੇ ਬੈਠੇ ਆ, ਉਹ ਕਹਿੰਦੇ ਮੈਨੂੰ ਦੇ ਦੇ, ਮੈਨੂੰ ਦੇ ਦੇ। ਇੱਕ ਇਹ ਪਰਿਵਾਰ ਸੀਗਾ ਕਿੰਨੇ ਸਬਰ ਵਾਲਾ, ਵਾਹਿਗੁਰੂ ਦੇ ਭਾਣੇ ਦੇ ਵਿੱਚ ਰਹਿਣੇ ਵਾਲਾ, ਜਿਨ੍ਹਾਂ ਦਾ ਇੰਨਾ ਨੁਕਸਾਨ ਵੀ ਹੋ ਗਿਆ, ਉਹਦੇ ਬਾਵਜੂਦ ਵੀ ਇਹਨਾਂ ਨੇ ਕਿਸੇ ਦੇ ਅੱਗੇ ਹੱਥ ਨਹੀਂ ਅੱਡੇ ਕਿ ਸਾਨੂੰ ਮਦਦ ਦੀ ਲੋੜ ਹੈ ਜਾਂ ਸਾਡੀ ਮਦਦ ਕਰੋ। ਤੇ ਅੱਜ ਆਪਾਂ ਉਸ ਦਿਨ ਸਰਵੇ ਕਰਕੇ ਗਏ ਸੀ, ਪਰ ਪਰਿਵਾਰ ਦੇ ਹਾਲਾਤ ਦੇਖ ਕੇ ਰਿਹਾ ਹੀ ਨਹੀਂ ਗਿਆ। ਪਤਾ ਨਹੀਂ ਉਸ 4-5 ਦਿਨ ਤੋਂ ਇਸੇ ਪਰਿਵਾਰ ਦਾ ਖਿਆਲ ਜਿਹੜਾ ਆ ਉਹ ਮਨ ਦੇ ਅੰਦਰ ਆ ਰਿਹਾ ਸੀ। ਤੇ ਮੈਂ ਬਾਈ ਗੁਰਜਿੰਦਰ ਸਿੰਘ ਹੁਣਾਂ ਨਾਲ ਵੀ ਗੱਲ ਕੀਤੀ ਸੀ, ਤੇ ਭਾਜੀ ਹੁਣਾਂ ਨੂੰ ਤਾਂ ਉਹ ਤਾਂ ਹੈਗੇ ਬੜੇ ਭਾਵੁਕ ਆ, ਹਨਾ, ਉਹ ਤਾਂ ਇੱਦਾਂ ਦੀ ਜਦੋਂ ਵੀ ਕੋਈ ਗੱਲ ਸੁਣਦੇ ਉਹਨਾਂ ਦਾ ਵੈਸੇ ਹੀ ਅੰਦਰ ਉਹਨਾਂ ਦਾ ਪਸੀਜਿਆ ਜਾਂਦਾ। ਤੇ ਵੀਰ ਨੇ ਉਸੇ ਦਿਨ ਕਹਿ ਦਿੱਤਾ ਸੀ ਕਿ ਇਹ ਪਰਿਵਾਰ ਦੇ ਜਿਹੜੇ ਮਕਾਨ ਆ ਉਹ ਆਪਾਂ ਬਣਾ ਕੇ ਦੇਣੇ ਆ। ਤੇ ਅੱਜ ਆਪਾਂ ਆਏ ਸੀ ਇੱਥੇ, ਇਹਨਾਂ ਨੇ ਬਾਪੂ ਹੁਣਾਂ ਨੇ ਆਪਣੇ ਜੋ ਇਹਨਾਂ ਦੇ ਲਾਗੇ ਤੋਂ ਮਿਸਤਰੀ ਸਾਹਿਬ ਸੀਗੇ ਉਹਨਾਂ ਨੂੰ ਵੀ ਬੁਲਾਇਆ ਹੋਇਆ ਸੀ, ਤੇ ਇੱਕ ਆਪਣੇ ਵੀਰ ਹੁਣ ਜਗਦੀਪ ਖਰੜ ਤੋਂ ਵੀਰ, ਉਹਨੇ ਬਾਈ ਨੇ ਇਸ ਮਕਾਨ ਦੇ ਜੋ ਵੀ ਲੇਬਰ ਆ, ਚਾਹੇ ਮਿਸਤਰੀਆਂ ਦੀ ਲੇਬਰ ਦੀ ਜੋ ਵੀ ਆ, ਉਹ ਸਾਰੀ ਸੇਵਾ ਵੀਰ ਨੇ ਉਹਨੇ ਲੈ ਲਈ ਆ। ਤੇ ਬਾਕੀ ਜੋ ਇਹਨਾਂ ਦਾ ਇੱਟਾਂ, ਸੀਮਟ, ਬਜਰੀ ਜਾਂ ਸਰੀਆ ਜੋ ਵੀ ਲੱਗਣਾ ਆ, ਉਹ ਗੁਰੂ ਸਾਹਿਬ ਨੇ ਆਪੇ ਸੇਵਾ ਕਰਵਾ ਲੈਣੀ ਆ। ਗੁਰੂ ਕੀ ਰਸੋਈ ਵੱਲੋਂ, ਬਾਈ ਗੁਰਜਿੰਦਰ ਸਿੰਘ ਵੱਲੋਂ ਉਹ ਹੋ ਕੇ ਆਪਾਂ ਸਾਡੀ ਕੋਸ਼ਿਸ਼ ਆ ਕਰਵਾਉਣਾ ਗੁਰੂ ਸਾਹਿਬ ਨੇ ਆ ਕਿ ਇਹਨਾਂ ਦਾ ਮਕਾਨ, ਜਿਵੇਂ ਬਾਪੂ ਹੁਣੇ ਕਿਹਾ ਵੀ ਆ ਕਿ ਬਾਈ ਆਪਾਂ ਦੇਖਦੇ ਸਭ ਤੋਂ ਔਖਾ ਕੀ ਆ ਮੰਗਣਾ, ਕਿਸੇ ਤੋਂ ਜਿਹੜਾ ਮੰਗਣਾ ਹੈ ਨਾ, ਸਭ ਤੋਂ ਔਖਾ ਆ। ਤੇ ਬਾਪੂ ਹੁਣੀ ਵੀ ਕਿਹਾ ਕਿ ਬਾਈ ਮਕਾਨ ਬਣਾਉਣਾ ਆ ਤਾਂ ਇਹਨੂੰ ਇਸ ਤਰੀਕੇ ਨਾਲ ਬਣਾ ਦਿਓ ਕਿ ਸਾਨੂੰ ਦੁਬਾਰਾ ਜਿਹੜਾ ਆ ਭਿਖਾਰੀ ਨਾ ਬਣਨਾ ਪਵੇ। ਤੇ ਸਾਡੀ ਕੋਸ਼ਿਸ਼ ਹੈ ਕਿ ਬਾਪੂ ਹੁਣਾਂ ਦਾ ਮਕਾਨ ਇੰਨੀ ਉੱਚੀ ਕੁਰਸੀ ਰੱਖ ਕੇ, ਉਹਦੀ ਨੀਂਹ ਇੰਨੀ ਉੱਚੀ ਰੱਖ ਕੇ ਬਣਾ ਦਈਏ ਕਿ ਕੱਲ੍ਹ ਨੂੰ ਇਹਨਾਂ ਨੂੰ ਦੁਬਾਰਾ ਫੇਰ ਜਿਹੜੀ ਪਾਣੀ ਦੀ ਮਾਰ ਆ ਨਾ ਆ ਸਕੇ। ਤੇ ਉਹ ਜਿਹੜਾ ਮਕਾਨ ਆ ਇਹਨਾਂ ਦਾ, ਗੁਰੂ ਸਾਹਿਬ ਕਿਰਪਾ ਕਰਨ, ਜਲਦੀ ਜਿਹੜਾ ਬਣ ਕੇ ਉਹ ਤਿਆਰ ਹੋ ਜਾਊਗਾ ਬਈ।
ਸੋ ਬਿਲਕੁਲ ਜੀ, ਜਗਦੀਪ ਬਾਈ ਦੀ ਵੀ, ਖਰੜ ਵਾਲਿਆਂ ਦੀ ਵੀ ਗੱਲ ਕੀਤੀ, ਉਹਨਾਂ ਨਾਲ ਅਸੀਂ ਜਦੋਂ ਹੁਣ ਫੋਨ ਤੇ ਰਾਬਤਾ ਕੀਤਾ, ਬਾਈ ਨੇ ਤਾਂ ਇਹ ਕਿਹਾ ਵੀ ਯਾਰ ਜਿੱਥੇ ਵੀਡੀਓ ਨਹੀਂ ਹੁੰਦੀ ਭਾਜੀ, ਕਿਸੇ ਤੱਕ ਅਪਰੋਚ ਨਹੀਂ ਹੁੰਦੀ, ਸਾਨੂੰ ਦੇ ਦਿਆ ਕਰੋ। ਅਜਿਹੀਆਂ ਗੁਪਤ ਰੂਹਾਂ ਬੈਠੀਆਂ ਨੇ। ਸੋ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਤੇ ਇੱਕ ਵਾਰ ਗੁਰਪ੍ਰੀਤ ਇੱਧਰ ਨੂੰ ਆ ਇੱਕ ਮਿੰਟ। ਆਹ ਦੇਖੋ ਜੀ ਹਾਲਾਤ, ਮਤਲਬ ਕਿ ਉਹ ਗੁਜ਼ਾਰਾ ਕਰਨ ਵਾਲੇ ਲੋਕ ਹੈ ਜਿਨ੍ਹਾਂ ਦਾ ਗੁਜ਼ਾਰਾ ਵੀ ਬਹੁਤ ਮੁਸ਼ਕਲ ਨਾਲ ਹੁੰਦਾ, ਟਾਕੀਆਂ ਲਾਏ ਹੋਏ ਆ ਕੱਪੜੇ, ਪਰ ਇਹ ਵਿਚਾਰੇ ਲੋਕ ਨਹੀਂ ਆ, ਇਹ ਮਿਹਨਤੀ ਲੋਕ ਨੇ। ਤੇ ਅੱਜ ਕਹਿਣਾ ਪੈ ਗਿਆ ਤੁਹਾਨੂੰ ਜੀ ਵੀ ਭਾਈ ਸਾਨੂੰ ਦੁਬਾਰਾ ਭਿਖਾਰੀ ਨਾ ਬਣਨਾ ਪੈ ਜੇ, ਤੇ ਤੁਸੀਂ ਇਸ ਤਰ੍ਹਾਂ ਨਾ ਸਮਝੋ ਜੀ, ਆਪਣੇ ਆਪ ਨੂੰ ਭਿਖਾਰੀ ਨਾ ਸਮਝੋ ਜੀ। ਇਹ ਪਰਮਾਤਮਾ ਨੇ ਕੋਈ ਅਜਿਹੀ ਤੁਹਾਡੇ ਤੇ ਅੱਜ ਆਫਤ ਆਈ ਹੈ, ਕਿਸੇ ਤੇ ਵੀ ਆ ਸਕਦੀ ਹੈ ਜੀ, ਪਰ ਭਰਾ ਤੁਹਾਡੇ ਨਾਲ ਖੜ੍ਹੇ ਆ ਜੀ, ਤੁਹਾਨੂੰ ਇੱਕ ਮੰਗ ਦੇ ਤੌਰ ਤੇ ਨਹੀਂ ਦੇਖ ਰਹੇ ਅਸੀਂ ਜੀ।
ਬਹੁਤ ਬਹੁਤ ਧੰਨਵਾਦ ਕਰਨੇ ਆ ਜੀ ਤੁਹਾਡਾ ਜੀ, ਜਿਨ੍ਹਾਂ ਸਾਡੀ ਪੁਕਾਰ ਸੁਣੀ ਗਰੀਬਾਂ ਦੀ।
ਤੇ ਉਦੋਂ ਤੁਸੀਂ ਮੈਨੂੰ ਦੱਸਿਆ ਨਹੀਂ, ਜਦੋਂ ਮੈਂ ਇੰਟਰਵਿਊ ਕਰ ਰਿਹਾ ਸੀਗਾ, ਇੰਟਰਵਿਊ 'ਚ ਵੀ ਸਾਡਾ ਸਾਰਾ ਘਰ ਢਹਿ ਗਿਆ, ਵੀ ਆਓ ਦੇਖੋ।
ਮੈਂ ਭਾਜੀ ਇਸ ਕਰਕੇ ਨਹੀਂ ਆਖਿਆ ਸੀ, ਮੈਂ ਵੀ ਉਹ ਡੇ ਦਾ ਕਾਹਲੇ ਪਏ ਨੇ, ਤੇ ਮੈਂ ਜੇ ਕਰਮਾਂ 'ਚ ਹੋਏਗਾ ਤੇ ਆਪੇ ਵੀਰ ਜੀ ਆ ਜਾਣਗੇ। ਉੱਦਾਂ ਮੈਂ ਪਹਿਲਾਂ ਵੀ ਵੀਡੀਓ ਤੁਹਾਡੀਆਂ ਬੜੀਆਂ ਵੇਂਹਦਾ ਰਿਹਾ।
ਅੱਛਾ ਜੀ।
ਹਾਂਜੀ, ਤੇ ਮੈਂ ਵੀ ਵੀਰ ਜੀ ਹੁਣੀ ਪਿੰਡ 'ਚ ਆਉਣਗੇ, ਉਹ ਉੱਥੋਂ ਫਿਰ ਕਿਸੇ ਵੀਰ ਨੇ ਆਖਤਾ ਵੀ ਇਹਨਾਂ ਦੇ ਘਰ ਜਾਓ।
ਦੇਖੋ ਪਰਮਾਤਮਾ ਨੇ ਕਿਸ ਤਰ੍ਹਾਂ ਤੁਹਾਡੇ ਤੱਕ, ਘਰ ਤੱਕ ਭੇਜਿਆ ਜੀ। ਹਾਂਜੀ।
ਹਾਂਜੀ।
ਤੇ ਕਈ ਤਾਂ ਹਾਕਾਂ ਮਾਰ ਰਹੇ ਆ ਜੀ, ਅਸੀਂ ਉਹਨਾਂ ਦੇ ਵੜਨੇ ਨੂੰ ਵੀ ਨਹੀਂ, ਮਤਲਬ ਕਿ ਪਰਮਾਤਮਾ ਹੁਕਮ ਕਰ ਰਿਹਾ ਵੀ ਭਾਈ ਨਹੀਂ ਵੜਨਾ।
ਹੁਣ ਅਸੀਂ ਤੁਹਾਡੇ ਤੇ ਵੀ ਜ਼ਬਰਦਸਤੀ ਕਰੀਏ ਵੀ ਤੁਸੀਂ ਜਲਦੀ ਆਣ ਕੇ ਬਣਾਓ, ਤੁਸਾਂ ਕਿਹੜੇ ਸਾਡੇ ਘਰਾਂ 'ਚ ਪਾਣੀ ਛੱਡਿਆ। ਹਾਂਜੀ, ਤੁਸੀਂ ਤੇ ਗਰੀਬਾਂ ਦੀ ਸਾਰ ਲੈਣ ਆਏ ਹੋ। ਹਾਂਜੀ।
ਸਰਕਾਰ ਨੇ ਤੇ ਪਾਣੀ ਦਾ ਘੁੱਟ ਨਹੀਂ ਪੁੱਛਿਆ।
ਹਾਂਜੀ।
ਸਰਕਾਰ ਨੇ ਤੇ ਪਾਣੀ ਦਾ ਘੁੱਟ ਨਹੀਂ ਪੁੱਛਿਆ। ਪਾਣੀ ਸੰਗਤ ਦਾ ਪੀਣ ਡਏ ਆ, ਲੰਗਰ ਸੰਗਤ ਦਾ ਖਾਣ ਡਏ ਆ, ਹਰ ਇੱਕ ਚੀਜ਼ ਸੰਗਤ ਦੇਣ ਡਈ ਸਾਨੂੰ।
ਇਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ, ਤੇੜਾਂ ਆ ਗਈਆਂ ਘਰ ਦੇ।
ਮੌਕਾ ਵੇਖਣ ਅਜੇ ਤੀਕ ਆਏ।
ਮੌਕਾ ਦੇਖਣ ਨਹੀਂ ਆਏ? ਹਾਂਜੀ।
ਕੋਈ ਨਹੀਂ।
ਉਹ ਦਰਿਆ ਮੂਸਾ ਪਿੰਡ ਦੇ ਜ਼ਰੂਰ ਦੇਖਿਆ ਜਾਵੇ ਤੇ ਭਾਜੀ ਹੋਰਾਂ ਦਾ ਕਾਫੀ ਜ਼ਿਆਦਾ ਇੱਧਰ ਦਾ ਪਟਿਆ ਹੋਇਆ ਘਰ, ਕਾਫੀ ਤੇੜਾਂ ਆਈਆਂ ਹੋਈਆਂ, ਹੋਰ ਪਿੰਡ ਦੇ ਵਿੱਚ ਬਹੁਤ ਨੁਕਸਾਨ ਹੈ। ਮੈਂ ਕਹਿੰਦਾ ਵੀਰਾਂ ਨੂੰ ਵੀ ਦਰਿਆ ਮੂਸਾ ਪਿੰਡ ਦੇ ਵਿੱਚ ਇੱਕ ਪਰਿਵਾਰ ਦੀ ਚਲੋ ਸੇਵਾ ਆਪਾਂ ਕਰ ਰਹੇ ਹਾਂ, ਬਹੁਤ ਨੁਕਸਾਨ ਹੈ ਬਾਈ, ਆ ਕੇ ਦੇਖ ਕੇ ਜਾਇਓ।
ਭਾਜੀ ਅੰਦਰ ਬਰਸਾਤ ਆਉਂਦੀ, ਡਰਦੇ ਅੰਦਰ ਨਹੀਂ ਇਹਨਾਂ ਦੇ ਬਿਲਕੁਲ ਕੱਪੜਾ ਨਹੀਂ ਉੱਤੇ ਲੈਣ ਜੋਗਾ ਵਿਚਾਰਿਆਂ ਦਾ ਰਿਹਾ ਤੇ ਇਹਨਾਂ ਦਾ ਕੀ।
ਇਹਨਾਂ ਦਾ ਨੁਕਸਾਨ ਬਹੁਤ ਹੋ ਗਿਆ ਜੀ। ਹਾਂਜੀ ਹਾਂ। ਤੇ ਆਹ ਭਰਾ ਹੈ ਜੀ ਤੁਹਾਡੇ ਜੀ?
ਹਾਂਜੀ, ਭਰਾ ਆ ਜੀ ਮੇਰਾ।
ਸਕੇ ਭਰਾ ਜੀ?
ਸਕਾ ਭਰਾ ਆ, ਵੱਡਾ ਮੇਰੇ ਤੋਂ।
ਤੁਹਾਡੇ ਤੋਂ ਵੱਡੇ ਆ?
ਹਾਂਜੀ।
ਇਹ ਤੁਹਾਡੇ ਕੋਲ ਹੀ ਰਹਿੰਦੇ ਫਿਰ?
ਮੇਰੇ ਨਾਲ ਹੀ ਰਹਿੰਦੇ ਆ।
ਅੱਛਾ, ਕੀ ਗੱਲ ਹੋ ਗਈ ਤੁਹਾਨੂੰ?
ਆਹੋ ਹੀ ਮਜ਼ਦੂਰੀ ਮਾੜੇ ਦੀ ਹੈ।
ਇਹੋ ਹੀ ਹਾਲਤ ਹੈ ਜੀ ਇਹਦੀ, ਮਾੜੇ ਵਿਚਾਰੇ ਦੀ।
ਆਹ ਪੈਰਾਂ ਨੂੰ ਕੀ ਹੋ ਗਿਆ ਪੈਰ?
ਪਾਣੀ ਥਾਣੀ ਲੰਘੇ ਆ ਜੀ। ਪਾਣੀ ਥਾਣੀ ਲੰਘ ਕੇ ਡੰਗਰ ਸੰਭਾਲੀ ਦੇ ਆ।
ਬੰਨ੍ਹ ਤੇ ਰਹਿੰਦਾ ਇਹਨਾਂ ਜੀ ਡੰਗਰਾਂ ਕੋਲ ਹੀ, ਤੇ ਪਾਣੀ ਦੇ ਵਿੱਚ ਆਉਂਦਾ ਜਾਂਦਾ ਨਹੀਂ, ਜ਼ਿਆਦੇ ਪੈਰ ਖਰਾਬ ਹੋ ਗਏ।
ਪੈਰ ਖਰਾਬ ਹੋ ਗਏ ਜੀ ਉਹਨਾਂ ਦੇ ਪਾਣੀ ਦੇ ਨਾਲ। ਚਲੋ, ਪਰ ਹੁਣ ਮਾਤਾ ਜੀ ਠੀਕ ਹੈ ਨਾ ਤੁਹਾਡੇ ਭੈਣ?
ਹਾਂਜੀ, ਠੀਕ ਹੈ। ਮੈਂ ਫੋਨ ਕੀਤਾ, ਅੱਜ ਆਉਣਾ ਸੀ ਉਹਨਾਂ ਨੇ।
ਹਾਂਜੀ।
ਤੇ ਪਤਾ ਨਹੀਂ ਆਏ ਕਿਉਂ ਨਹੀਂ ਪਹੁੰਚੇ।
ਹੌਸਲਾ ਦਿਓ ਉਹਨਾਂ ਨੂੰ, ਹੈਂ, ਵੀ ਕੋਈ ਗੱਲ ਨਹੀਂ, ਕਿਉਂਕਿ ਭੈਣ ਤਾਂ ਵੈਸੇ ਹੀ ਭਾਜੀ, ਚਾਹੇ ਉਹ ਬੱਚੀ ਹੋਵੇ ਜੀ, ਚਾਹੇ ਉਹ ਬਜ਼ੁਰਗ ਹੋ ਜਾਵੇ, ਭਰਾ ਦਾ ਤਾਂ ਉਹਨੇ ਜਿਸ ਤਰ੍ਹਾਂ ਬਚਪਨ ਦੇ ਵਿੱਚ ਕਰਿਆ ਹੁੰਦਾ ਜੀ, ਉਵੇਂ ਹੀ ਕਰਨਾ ਜੀ। ਹਾਂਜੀ, ਕਿਉਂਕਿ ਭੈਣ ਤਾਂ ਬਸ ਖੈਰ ਹੀ ਮੰਗੀ ਜਾਂਦੀ ਭਰਾ ਦੀ।
ਭੈਣਾਂ ਖੈਰ ਹੀ ਮੰਗਦੀਆਂ ਵਿਚਾਰੀਆਂ ਨੇ, ਹੋਰ ਕੀ ਕਰਨਾ ਹੈ ਨਾ। ਅਸੀਂ ਵੀ ਗਰੀਬ, ਦੇਣ ਜੋਗੇ ਨਹੀਂ ਭੈਣਾਂ ਨੂੰ ਕੁਝ ਵੀ। ਹਾਂਜੀ, ਅਸੀਂ ਤੇ ਪਿਆਰ ਹੀ ਦੇ ਸਕਦੇ ਭੈਣਾਂ ਨੂੰ।
ਅਸੀਂ ਤਾਂ ਸੂਟ ਨਹੀਂ ਸਵਾ ਕੇ ਦੇ ਸਕਦੇ ਜਿਹੜੀ ਸਾਡੀ ਹਾਲਤ ਹੋਈ।
ਵੈਸੇ ਭੈਣਾਂ ਚਲੋ ਘਰੋਂ ਆਉਂਦੀਆਂ ਖਾਲੀ ਨਹੀਂ ਕਹਿੰਦੇ ਤੋਰਦੇ, ਪਰ ਅੱਜ ਉਹ ਭੈਣ ਜੇ ਉੱਥੇ ਇੱਥੇ ਸੀ, ਜੇ ਉਹ ਬੋਲੀ, ਉਹਦੇ ਬੋਲਾਂ ਨੇ, ਭਾਵੁਕ ਬੋਲਾਂ ਨੇ ਅੱਜ ਭਰਾਵਾਂ ਨੂੰ ਮੁੜ ਪੈਰਾਂ ਤੇ ਖੜ੍ਹੇ ਕਰਨ ਜੋਗਾ ਕਰਤਾ ਹੋਇਆ। ਉਹਨਾਂ ਦੇ ਮਕਾਨ ਉਹ ਭੈਣ ਦੇ ਬੋਲਾਂ ਨਾਲ ਬਣ ਰਹੇ ਆ ਜੀ।
ਹਾਂਜੀ, ਭੈਣ ਦੇ ਬੋਲਾਂ ਨਾਲ ਬਣ ਰਹੇ, ਉਹਦਾ ਵੀ ਸ਼ੁਕਰਗੁਜ਼ਾਰ ਆ, ਵਿਚਾਰੀ ਆਈ ਸੀ ਤੇ ਚਲੋ ਉਹਨੇ।
ਉਹ ਵੀ ਪਰਮਾਤਮਾ ਨੇ ਭੇਜੀ ਹੋਈ ਸੀ, ਵਿੱਧ ਬਣਨੀ ਸੀ ਸਾਰੀ। ਤੂੰ ਪੁੱਤਰਾ ਪੜ੍ਹਨਾ ਵੀ ਆ ਹੁਣ, 10ਵੀਂ ਕਲਾਸ ਪੜ੍ਹਦਾ? ਪੜ੍ਹਾਈ ਵਧੀਆ ਕਰਦਾ ਏ?
ਹਾਂਜੀ।
ਠੀਕ ਠਾਕ ਹੀ ਕਰਦਾ ਲੱਗਦਾ।
ਹਾਂਜੀ।
ਪੜ੍ਹਨਾ ਹੈ? ਹਾਂ, ਘਰ ਬਣ ਜਾਣੇ ਹੁਣ, ਹੈਂ? ਉਸ ਦਿਨ ਕਿੰਨਾ ਕੰਮ ਕੀਤਾ ਫੇਰ?
ਉੱਦਣ ਪੰਜ ਛੇ ਰੇਹੜੀਆਂ ਮਿੱਟੀ ਦੀਆਂ ਵੀ ਸੁੱਟੀਆਂ ਸੀ ਤੇ ਇੱਕ ਰੇਹੜਾ ਵੀ ਸੁੱਟਿਆ ਮਿੱਟੀ ਦਾ, ਤੇ ਨਾਲ ਭੂਆ ਜੀ ਲੱਗੇ ਸੀ ਨਾਲ, ਤੇ ਉਸ ਦਿਨ ਸਾਰੀ ਦਿਹਾੜੀ ਕਰਦੇ ਰਹੇ ਹਾਂ। ਹਾਂਜੀ।
ਸੋ ਬਿਲਕੁਲ ਜੀ, ਹਾਲਾਤ ਕਾਫੀ ਮਾੜੇ ਸੀਗੇ। ਤੁਸੀਂ ਮਾਤਾ ਜੀ ਕੀ ਲੱਗਦੇ ਹੋ ਇਹਨਾਂ ਦੇ?
ਮੈਂ ਇਹਨਾਂ ਦੀ ਮਾਸੀ ਲੱਗਦੀ ਹਾਂ।
ਮਾਸੀ। ਤੇ ਹਾਲਾਤ ਦੇਖੇ ਨਹੀਂ ਸੀ ਜਾਂਦੇ ਜੀ ਇਹਨਾਂ ਦੇ ਤਾਂ, ਹੈਂ?
ਨਹੀਂ ਜੀ, ਜਿੱਦਣ ਪਹਿਲੇ ਦਿਨ ਆਏ ਉਦੋਂ ਤੇ ਬਹੁਤ ਜ਼ਿਆਦਾ ਖਰਾਬ ਸੀ।
ਰੋਣਾ ਨਹੀਂ ਮਾਂ ਮੇਰੀਏ, ਕੋਈ ਨਹੀਂ, ਹੁਣ ਬਣਨ ਲੱਗਿਆ ਇਹਨਾਂ ਦਾ ਘਰ ਜੀ, ਹੈਂ?
ਹਾਂਜੀ ਹਾਂਜੀ, ਸਾਡੀ ਧੀ ਲੱਗਦੀ ਏ। ਹਾਂਜੀ, ਉਦੋਂ ਤੇ ਕਿਤੇ ਦੇਖਿਆ ਨਹੀਂ ਜਾਂਦਾ, ਕਿਤੇ ਦਾਣੇ ਇੱਥੇ ਇੰਨੇ ਪਏ ਸੀ ਤੇ ਕਿਤੇ ਕੁਛ ਨਹੀਂ ਰਿਹਾ, ਫਰਿੱਜ ਤੱਕ ਸਭ ਕੁਛ, ਕੁਛ ਵੀ ਨਹੀਂ ਰਿਹਾ ਘਰ ਵਿੱਚ।
ਫਰਿੱਜ ਵੀ ਹੜ੍ਹ ਗਏ ਸੀ?
ਹਾਂਜੀ, ਮੈਂ ਤਾਂ ਕਹਿਣ ਡਈ ਮੈਂ ਫਰਿੱਜ ਲੈ ਕੇ ਦੇ ਦਿੰਦੀ ਆਂ। ਆਂਹਦੀ ਮਾਸੀ ਮੈਂ ਰੱਖਾਂ ਕਿੱਥੇ ਅਜੇ? ਹੈ ਨਹੀਂ ਫਰਿੱਜ ਫਰੁੱਜ, ਕੋਈ ਚੀਜ਼ ਨਹੀਂ ਹੈਗੀ। ਤੇ ਮੈਂ ਤਾਂ ਕਹਿਣ ਡਈ, ਮੈਂ ਕਿਹਾ ਬੇਟਾ ਮੈਂ ਲੈ ਕੇ ਦੇ ਦਿੰਦੀ ਆ।
ਕੋਈ ਨਹੀਂ, ਫਰਿੱਜ ਦੀ ਸੇਵਾ ਫਿਰ ਮੈਨੂੰ ਲੈਣ ਦਿਓ, ਕੋਈ ਨਹੀਂ। ਹੈਂ ਭੈਣ, ਫਰਿੱਜ ਮੇਰੇ ਵੱਲੋਂ ਮਾਤਾ ਜੀ, ਹੈਂ ਜੀ, ਫਰਿੱਜ ਦਾ? ਅੱਛਾ, ਫਰਿੱਜ ਦਾ ਮੈਨੂੰ ਪਤਾ ਹੀ ਨਹੀਂ ਸੀ ਵੀ ਫਰਿੱਜ ਵੀ ਹੜ੍ਹ ਗਿਆ।
ਕੋਈ ਨਹੀਂ, ਮਿਹਰਬਾਨੀ।
ਨਹੀਂ ਨਹੀਂ, ਕੋਈ ਨਹੀਂ ਮਾਤਾ ਜੀ, ਹੈਂ, ਕੋਈ ਨਹੀਂ। ਇਹ ਆਫਤ ਹੈ ਭਾਈ, ਇਹ ਤਾਂ ਮਤਲਬ ਕਿ ਮੈਂ ਤਾਂ ਕਹਿੰਦਾ ਵੀ ਇੱਥੇ ਜੇ ਇਹ ਲੋਕ ਇਹਨਾਂ ਹਾਲਾਤਾਂ ਨਾਲ ਜੂਝ ਰਹੇ ਆ, ਤਾਂ ਦੂਏ ਲੋਕਾਂ ਨੂੰ ਤਾਂ ਮੇਲਾ ਲੁੱਟਣ ਦੀ ਚਾਹੀਦੀ ਆ ਵੀ ਯਾਰ ਆਪਾਂ ਜਾ ਕੇ ਸਾਨੂੰ ਚਾਰ ਪੈਸੇ ਵਾਹਿਗੁਰੂ ਨੇ ਦਿੱਤੇ ਹੋਏ ਆ, ਆਪਾਂ ਖਰਚ ਦਈਏ ਬਸ। ਮੈਂ ਕਹਿੰਦਾ ਤੁਹਾਡੀਆਂ ਝੋਲੀਆਂ ਪਰਮਾਤਮਾ ਨੇ ਆਪੇ ਭਰ ਦੇਣੀਆਂ। ਤੇ ਫਰਿੱਜ ਇਹਨਾਂ ਦਾ ਆ ਜਾਊਗਾ ਜੀ, ਕੱਲ੍ਹ ਨੂੰ ਇਹ ਆ ਜਾਊਗਾ ਜੀ ਜਾਂ ਅੱਜ ਹੀ ਆ ਜਾਏਗਾ, ਠੀਕ ਹੈ ਜੀ। ਤੇ ਆਪਾਂ ਨੇ ਜ਼ਰੂਰ ਇਹ ਵਾਹਿਗੁਰੂ ਕਿਰਪਾ ਕਰੇ ਪਰਮਾਤਮਾ। ਤੇ ਅੰਕਲ ਜੀ, ਭਾਜੀ ਆਇਓ ਇੱਕ ਮਿੰਟ। ਕਿੰਨੀ ਕੁ ਜਗ੍ਹਾ ਬਣਦੀ ਹੈ ਜੀ? ਤੁਸੀਂ ਸਾਰੀ ਮਿਣਤੀ ਵਗੈਰਾ ਕੀਤੀ ਹੈ ਜੀ?
ਇਹ ਸਰ ਵਿੱਚ ਹੀ ਬਰਾਂਡਾ ਪਾ ਕੇ ਰਸੋਈ, ਬਾਥਰੂਮ, 6600 ਸਕੁਏਅਰ ਫੁੱਟ ਬਣਦੀ ਹੈ ਜੀ। ਇਹ ਦੋਨਾਂ ਦੀ 1200 ਬਣ ਗਈ ਜੀ, ਦੋਨਾਂ ਘਰਾਂ ਦੀ 1200 ਸਕੁਏਅਰ ਫੁੱਟ ਬਣ ਗਈ ਜੀ।
ਤੇ ਹੁਣ ਖਰਚਾ ਵਗੈਰਾ ਵੀ ਤੁਸੀਂ ਸਾਰਾ ਕਰ ਲਿਆ ਨੋਟ, ਹੈ ਜੀ?
ਹਾਂਜੀ ਹਾਂਜੀ, ਖਰਚਾ ਸਾਰਾ ਨੋਟ ਕਰ ਲਿਆ ਜੀ। ਤੇ
ਕਿੰਨੇ ਕੁ ਟਾਈਮ ਦੇ ਵਿੱਚ ਕਹਿੰਦੇ ਜੀ ਵੀ ਬਣ ਜੂਗਾ ਜੀ ਇਹਨਾਂ ਦਾ?
ਇਹ ਵੈਸੇ ਤਾਂ ਮਹੀਨੇ ਕੁ ਦਾ ਕੰਮ ਆ ਜੀ, ਵੱਧ ਨਹੀਂ ਹੈਗਾ ਜੀ। ਇਹਦੇ 'ਚ ਕਿਹੜਾ ਕੋਈ ਇੰਟੀਰੀਅਰ ਡੈਕੋਰੇਸ਼ਨ ਵਾਲਾ ਕੰਮ ਹੋਣਾ, ਕੰਧਾਂ ਖੜ੍ਹਾ ਕਰਕੇ ਲੈਂਟਰ ਪੈ ਜਾਣਾ ਜੀ, ਮਤਲਬ।
ਦੋ ਕਮਰੇ, ਰਸੋਈ, ਲੈਟਰਿਨ ਬਾਥਰੂਮ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਮੈਂ ਤੁਹਾਨੂੰ ਇਹ ਵੀ ਯਕੀਨ ਦਿਵਾਉਂਦਾ ਜੀ, ਮੈਂ ਗੁਰੂ ਦੀ ਰਸੋਈ ਦੇ ਨਾਲ ਵੀ ਜੁੜਿਆ ਹਾਂ ਤੇ ਮੇਰੀ ਆਪਣੀ ਇੰਡੀਅਨ ਸੰਸਥਾ ਰੋਟਰੀ ਕਲੱਬ ਬੰਗਾ ਗ੍ਰੀਨ ਤੇ ਸਾਡੇ ਨਾਲ ਸਾਡੇ ਸਹਿਯੋਗੀ ਆ ਗੁਰੂ ਗੋਬਿੰਦ ਸਿੰਘ ਗੁਰਦੁਆਰਾ ਸਾਹਿਬ ਬੈਡਫੋਰਡ ਯੂਕੇ। ਜੇ ਕੋਈ ਕਮੀ ਪੇਸ਼ੀ ਰਹੀ, ਮੈਂ ਅੱਜ ਸਪੈਸ਼ਲ ਇਸੇ ਕੰਮ ਲਈ ਆਇਆ ਤੇ ਉਹਦੇ ਲਈ ਆਪਾਂ ਵੀ ਸੇਵਾ ਕਰਨ ਨੂੰ ਤਿਆਰ ਹਾਂ ਜੀ, ਬਿਲਕੁਲ। ਉੱਥੇ ਦੀਆਂ ਸੰਗਤਾਂ ਜਿਹੜੀਆਂ ਬੜੀਆਂ ਉਤਾਵਲੀਆਂ, ਜਦੋਂ ਤੁਹਾਡੇ ਵਰਗੇ ਭਰਾ ਜਿਹੜੇ ਵੀਡੀਓ ਪਾਉਂਦੇ ਆ, ਜਿਹੜਾ ਬੰਦਾ ਵਿਦੇਸ਼ ਵਿੱਚ ਬੈਠਾ ਉਹ ਜ਼ਿਆਦਾ ਐਕਸਾਈਟਡ ਆ। ਹੁਣ ਤੁਹਾਡੀ ਵੀਡੀਓ ਦੇਖ ਕੇ ਭਾਜੀ ਧੂਰੀ ਤੋਂ ਆਏ ਜੀ, ਇਹ ਧੂਰੀ ਤੋਂ ਆਏ ਨਹੀਂ, ਤੁਹਾਡੀ ਵੀਡੀਓ ਦੇਖੀ ਸੀ। ਇਹ ਵੀ ਕੁਛ ਤੁਹਾਡੀ ਮਦਦ ਕਰਨੀ ਚਾਹੁੰਦੇ ਆ, ਇਹਨਾਂ ਦੀ ਪਰਿਵਰਤਨ ਸੰਸਥਾ ਆ। ਤੇ ਮੈਂ ਫੇਰ ਦੁਬਾਰਾ ਆਪਣੀ ਸੰਸਥਾ ਰੋਟਰੀ ਕਲੱਬ ਬੰਗਾ ਗ੍ਰੀਨ।
ਆ ਜਾਓ ਵੀਰ ਜੀ, ਆ ਜਾਓ, ਅੱਗੇ ਆ ਜਾਓ ਜੀ।
ਗੁਰਦੁਆਰਾ ਇਹ ਆਪਣੇ ਗੁਰੂ ਗੋਬਿੰਦ ਸਿੰਘ ਬੈਡਫੋਰਡ ਯੂਕੇ ਦੀ ਪ੍ਰਬੰਧਕ ਕਮੇਟੀ ਤੇ ਸਮੂਹ ਸੰਗਤ ਵੱਲੋਂ ਇਹ ਯਕੀਨ ਦਿਵਾਉਂਦਾ, ਜਿਹੜੀ ਸਾਨੂੰ ਸੇਵਾ ਲਾਉਂਗੇ, ਲੋੜਵੰਦ ਦੀ ਮਦਦ ਲਈ ਅਸੀਂ ਅੱਗੇ ਆਵਾਂਗੇ।
ਠੀਕ ਹੈ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ।
ਹਾਂਜੀ, ਵਧੀਆ ਜੀ।
ਕੀ ਅੱਜ ਸਰਵੇ ਕਰਨ ਆਏ ਸੀਗੇ ਜਾਂ ਕਿਵੇਂ?
ਅਸੀਂ ਤੁਹਾਡੀ ਵੀਡੀਓ ਦੇਖੀ ਸੀ ਵੀਰ ਜੀ, ਤੇ ਅਸੀਂ ਕਾਫੀ ਟਾਈਮ ਦੇ ਇੱਕ ਤਕਰੀਬਨ 10-15 ਦਿਨਾਂ ਤੋਂ ਅਸੀਂ ਦੇਖ ਰਹੇ ਸੀਗੇ ਵੀ ਕਿੱਥੇ ਜ਼ਰੂਰਤ ਹੈਗੀ ਆ। ਜਿਵੇਂ ਮੌਸਮ ਦੇ ਮੁਤਾਬਕ, ਪਾਣੀ ਆਉਣ ਦੇ ਮੁਤਾਬਕ, ਜਿੱਥੇ ਵੀ ਉਹ ਘਟਨਾ ਵਾਪਰੀ ਹੈ, ਜਿਵੇਂ ਘਰ ਗਿਰੇ ਹੈਗੇ, ਕਿਸੇ ਦੇ ਪਸ਼ੂਆਂ ਦੀ ਸੇਵਾ ਜਾਂ ਇਸ ਤਰ੍ਹਾਂ ਦੀ ਕਿਸੇ ਦੀ ਖੇਤੀ ਦੇ ਵਿੱਚ ਰੇਤ ਆ ਗਈ ਆ, ਅਸੀਂ ਇਸ ਤਰ੍ਹਾਂ ਦਾ ਫਾਈਂਡ ਕਰ ਰਹੇ ਸੀਗੇ ਵੀ ਅਸੀਂ ਕਿੱਥੇ ਆਪਦੀ ਜਿਹੜੀ ਆਰਗੇਨਾਈਜ਼ ਦੇ ਦੁਆਰਾ ਜਿਹੜੀ ਫੰਡਿੰਗ ਹੋਈ ਹੈਗੀ, ਉਹਨੂੰ ਅਸੀਂ ਯੂਜ਼ ਕਰ ਸਕੀਏ। ਤੁਹਾਡੀ ਵੀਡੀਓ ਦੇਖੀ ਸੀ ਅਸੀਂ ਨੇ, ਤਾਂ ਉਹਦੇ ਬਦੌਲਤ ਅਸੀਂ ਕੱਲ੍ਹ ਤੋਂ ਅਸੀਂ ਸਰਚ ਕਰ ਰਹੇ ਸੀਗੇ। ਵੀਰ ਜੀ ਦਾ ਫੋਨ ਵੀ ਲਾਇਆ, ਫੋਨ ਤਾਂ ਲੱਗਿਆ ਨਹੀਂ ਹੈਗਾ। ਤਾਂ ਅਸੀਂ ਕੁਦਰਤੀ ਇੱਥੇ ਆਏ, ਤੁਸੀਂ ਮਿਲ ਗਏ ਨਾ। ਤੇ ਹੁਣ ਅਸੀਂ ਇਹ ਦੇਖ ਰਹੇ ਸੀ ਵੀ ਅਸੀਂ ਵੀ ਕੀ ਕਰ ਸਕਦੇ ਹਾਂ ਨਾ ਜੀ। ਤੇ ਬਾਕੀ ਤੁਹਾਨੂੰ ਤੁਹਾਡੇ ਦੁਆਰਾ ਜੋ ਵੀ ਇੱਥੇ ਸੇਵਾ ਹੋਈ ਹੋਊਗੀ, ਤੁਹਾਨੂੰ ਜ਼ਿਆਦਾ ਪਤਾ ਹੋਊਗਾ। ਸਾਡੀ ਤਾਂ ਤਿਲ ਫੁੱਲ ਹੈਗੀ ਹੈ, ਅਸੀਂ ਤਾਂ ਕਿਣਕਾ ਕੇ ਮੱਗ ਕਰਾਂਗੇ।
ਕੁਛ ਇਹਨਾਂ ਦਾ ਸਮਾਨ ਖਰਾਬ ਹੋਇਆ ਜੀ, ਤੁਸੀਂ ਉਹ ਪੁੱਛ ਲਿਓ ਜੀ। ਫਰਿੱਜ ਦੀ ਸੇਵਾ ਤਾਂ ਚਲੋ ਮੈਂ ਕਰ ਦਿੰਦਾ ਜੀ, ਤੇ ਬਾਕੀ ਘਰ ਮਕਾਨਾਂ ਦੀ ਗੁਰੂ ਕੀ ਰਸੋਈ ਵਾਲਿਆਂ ਨੇ ਲੈ ਲਈ। ਉਹ ਤੋਂ ਇਲਾਵਾ ਜਿਹੜਾ ਘਰ ਦੇ ਵਿੱਚ ਕੋਈ ਚੀਜ਼ ਹੈਗੀ ਆ ਜੀ, ਕੋਈ ਅਲਮਾਰੀ ਚਾਹੀਦੀ, ਕੋਈ ਕੁਛ ਚਾਹੀਦਾ, ਫਰਨੀਚਰ ਚਾਹੀਦਾ ਜੀ, ਹੈ ਨਾ ਜੀ, ਕੋਈ ਬੈੱਡ ਵਗੈਰਾ ਚਾਹੀਦਾ ਜੀ, ਉਹ ਤੁਸੀਂ ਇਹਨਾਂ ਨੂੰ ਪੁੱਛ ਕੇ ਤੁਸੀਂ ਦੇਖ ਲਿਓ ਜੀ।
ਠੀਕ ਹੈ।
ਤੁਹਾਡੀ ਹਿੰਮਤ ਹੈਗੀ ਸੰਸਥਾ ਦੀ ਤਾਂ ਜ਼ਰੂਰ ਜੀ।
ਕੋਈ ਨਾ ਵੀਰ ਜੀ, ਜੋ ਵੀ ਸਾਤੋਂ ਹੋਇਆ ਜੀ ਸਰਿਆ ਗਾ, ਹਨਾ, ਜਿਸ ਤਰ੍ਹਾਂ ਵੀ ਸਾਡੀ ਆਰਗੇਨਾਈਜ਼ ਕੰਮ ਕਰਦੀ ਹੈ, ਜਿਸ ਜਿਸ ਤਰ੍ਹਾਂ ਤਰੀਕੇ ਨਾਲ ਵੀ, ਤਾਂ ਅਸੀਂ ਜ਼ਰੂਰ ਕਰਦੇ ਹਾਂ ਜੀ। ਬਾਕੀ ਤੁਹਾਨੂੰ ਜ਼ਿਆਦਾ ਪਤਾ ਗਾ ਵੀ ਕਿਹੜੇ ਏਰੀਏ ਦੇ ਵਿੱਚ ਜਾਂ ਕਿੱਥੇ ਵੀ ਹੈਗੀ ਆ। ਅਸੀਂ ਜ਼ਿਆਦਾਤਰ ਮਤਲਬ ਕਿ ਇਸ ਏਰੀਏ ਦੇ ਵਿੱਚ ਤਾਂ ਹੀ ਆਏ ਸੀਗੇ ਵੀ ਕਿਉਂਕਿ ਇੱਥੇ ਦੀ ਪਹਿਲਾਂ ਅਸੀਂ ਨੇ ਕੋਈ ਵੀਡੀਓ ਜਾਂ ਇਸ ਤਰ੍ਹਾਂ ਦਾ ਕੋਈ ਸੁਣਿਆ ਨਹੀਂ ਸੀਗਾ। ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਇੱਥੇ ਪਹੁੰਚੇ ਆਂਗੇ। ਜਿੰਨਾ ਵੀ ਸਾਤੋਂ ਹੋਇਆ ਜੀ, ਅਸੀਂ ਉਹ ਜ਼ਰੂਰ ਕਰਾਂਗੇ।
ਠੀਕ ਹੈ, ਧੰਨਵਾਦ ਜੀ। ਸੋ ਬਿਲਕੁਲ ਜੀ, ਗੁਰੂ ਕੀ ਰਸੋਈ ਖੈੜ ਅੱਛਰਵਾਲ ਤੇ ਨਵਾਂ ਸ਼ਹਿਰ। ਹਾਂਜੀ ਮਾਤਾ ਜੀ।
ਸਾਡੇ ਵੀ ਵੇਖੋ ਜਾ ਕੇ ਕਮਰੇ ਉੱਤੇ ਬਾਲੇ ਆ ਤੇ ਕੰਧਾਂ ਸਾਰੀਆਂ ਪਾਟੀਆਂ ਨੇ ਤੇ ਅਸੀਂ ਉਹਨਾਂ ਕਮਰਿਆਂ ਦੇ ਵਿੱਚ ਹੀ ਡਏ ਵਸਣ ਤੇ ਨਾ ਹੀ
ਮੈਂ ਇਸੇ ਕਰਕੇ ਮੈਂ ਕਹਿੰਦਾ ਬਾਈ ਜੀ, ਮੈਂ ਇਕੱਲੀ ਇਕੱਲੀ ਅਸੀਂ ਵੀਡੀਓ ਜੇ ਕਰਨਾ ਬਹੁਤ ਔਖਾ ਹੁੰਦਾ। ਦਰਿਆ ਮੂਸਾ ਪਿੰਡ ਦੇ ਵਿੱਚ ਜ਼ਰੂਰ ਪਹੁੰਚੋ ਤੁਸੀਂ ਤੇ ਇਹਨਾਂ ਦਾ ਆ ਕੇ ਦੇਖੋ ਇਹ, ਤੇ ਨਾਮ ਦੱਸ ਦਿਓ ਤੁਸੀਂ।
ਮੁਖਤਾਰ ਮਸੀਹ ਜੀ ਤੇ ਮੁਖਤਾਰ ਮਸੀਹ ਇਹਨਾਂ ਦੇ ਪਾਪੇ ਦੇ ਨਾਂ।
ਮੁਖਤਾਰ ਮਸੀਹ।
ਹਾਂਜੀ, ਤੇ ਬਿਲਕੁਲ ਜਾ ਕੇ ਵੇਖੋ, ਬਹੁਤ ਜ਼ਿਆਦਾ ਹਾਲਤ ਮਾੜੀ ਸਾਡੇ ਸਾਰੇ।
ਠੀਕ ਹੈ ਜੀ। ਕੋਈ ਨਹੀਂ, ਹੁਣੇ ਦੇਖ ਲੈਂਦੇ ਆ। ਜੇ ਖਰਾਬ ਜ਼ਿਆਦਾ ਹੈ ਜੀ ਤਾਂ ਇਹਨਾਂ ਨੂੰ ਜ਼ਰੂਰ ਭਾਜੀ ਮੈਂ ਕਹਿੰਦਾ ਸੇਵਾ ਤੁਸੀਂ।
ਠੀਕ ਹੈ, ਠੀਕ ਹੈ ਜੀ, ਆਪਾਂ ਹੁਣ ਇਹਨਾਂ ਨੂੰ ਮਿਲਦੇ ਹਾਂ ਜਾ ਕੇ, ਜੋ ਵੀ ਹੋਊਗਾ।
ਕੋਈ ਗੱਲ ਨਹੀਂ ਜੀ, ਤੁਹਾਨੂੰ ਜੇ ਜਿਹੜੀ ਮਦਦ ਹੈਗੀ ਹੈ ਬਣਦੀ।
ਬਾਲੇ ਪਾਏ ਬਿਲਕੁਲ ਅਸੀਂ ਤਾਂ ਉਹਨਾਂ
ਚਲੋ ਕੋਈ ਨਹੀਂ, ਦੇਖ ਲੈਂਦੇ।
ਦੇਖ ਲੈਂਦੇ ਆ ਜੀ, ਦੇਖ ਲੈਂਦੇ ਆ। ਸੋ ਬਿਲਕੁਲ ਇਸ ਪਰਿਵਾਰ ਦੀ ਮਦਦ ਕੀਤੀ ਜਾ ਰਹੀ ਹੈ। ਸੋ ਦਰਿਆ ਮੂਸਾ ਪਿੰਡ ਦੇ ਵਿੱਚ ਤੇ ਇਸੇ ਤਰ੍ਹਾਂ ਪੰਜ ਗਰਾਈਆਂ ਦੇ ਵਿੱਚ ਵੀ ਨੁਕਸਾਨ ਹੈਗਾ। ਉਹਨਾਂ ਪਿੰਡਾਂ ਦੇ ਵਿੱਚ ਜ਼ਰੂਰ ਆਓ। ਇਹ ਨਾ ਕਹੋ ਵੀ ਹੁਣ ਜੀ ਹਾਲਾਤ ਧੁੱਪਾਂ ਨਿਕਲ ਗਈ ਜਾਂ ਹੜ੍ਹ ਚਲੇ ਗਏ। ਹੜ੍ਹ ਤਾਂ ਚਲੇ ਗਏ ਯਾਰ, ਪਰ ਇਹਨਾਂ ਨੂੰ ਤਾਂ ਅਜੇ ਤੱਕ ਬੈਠਣ ਦੇ ਲਈ ਥਾਵਾਂ ਨਹੀਂ ਲੱਭ ਰਹੀਆਂ ਵੀਰਾਂ ਨੂੰ। ਕਈਆਂ ਦੇ ਘਰਾਂ ਦੇ ਘਰ ਹੀ ਹੜ੍ਹ ਗਏ ਬਾਈ ਜੀ। ਤਾਂ ਇਸ ਕਰਕੇ ਮੇਰੀ ਬੇਨਤੀ ਆ ਵੀ ਇਹਨਾਂ ਪਰਿਵਾਰਾਂ ਨੂੰ ਹਲੇ ਵੀ ਤੁਹਾਡੇ ਸਹਿਯੋਗ ਦੀ ਲੋੜ ਹੈ, ਤਾਂ ਜ਼ਰੂਰ ਸਹਿਯੋਗ ਕਰਿਓ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.